ਖਿੱਚ ਕੇ।
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ। ਵੰਜਲੀ ਵਜਾ ਸ਼ੋਰਾ ਲੰਮੇ ਦਿਆ।
ਉਹ ਲੱਚਰ ਲਾ ਕੇ ਨਿਕਲੀ, ਉਹ ਮੈਂ ਖੜਾ ਸੀ ਯਾਰਾਂ ਨਾਲ, ਪੈਰੀਂ ਜੁੱਤੀ ਪਹੁੰਚੇ ਸਿਰ ਤੇ ਚੁੰਨੀ ਸੀ ਨਾਲ, ਉਹ ਪੈਰੀਂ ਜੁੱਤੀ ਪਹੁੰਚੇ ਸਿਰ ਤੇ ਚੁੰਨੀ ਸੀ ਨਾਲ। ਉਹ ਨਜ਼ਰਾਂ ਮਿਲਾਉਣੋਂ ਸੰਗਦੀ, ਨਜ਼ਰਾਂ ਮਿਲਾਉਣੋਂ ਸੰਗਦੀ ਬਈ, ਅੱਖਾਂ ਢੱਕੀਆਂ ਗੁੱਚੀ ਨਾਲ।
ਆਉਂਦਾ ਨੀ ਬਿੱਲੋ ਤੇਰੇ ਵਾਂਗੂ ਨੱਚਣਾ, ਹੋਰ ਨਾ ਕਿਸੇ ਨੂੰ ਆਉਂਦਾ ਨੀ ਬਿੱਲੋ ਤੇਰੇ ਵਾਂਗੂ ਨੱਚਣਾ, ਹੋਰ ਨਾ ਕਿਸੇ ਨੂੰ ਆਉਂਦਾ ਨੀ ਬਿੱਲੋ ਤੇਰੇ ਵਾਂਗੂ ਨੱਚਣਾ, ਹੋਰ ਨਾ ਕਿਸੇ ਨੂੰ ਆਉਂਦਾ ਨੀ ਬਿੱਲੋ ਤੇਰੇ ਵਾਂਗੂ ਨੱਚਣਾ।
ਰੰਗ ਬੰਨਿਆ ਏ ਸੱਤ ਰੰਗ ਡੋਰੀਏ, ਮੁੰਡੇ ਗੱਭਰੂ ਹਲਾ ਦੇ ਨੀ ਤੇ ਗੋਰੀਏ। ਰੰਗ ਬੰਨਿਆ ਏ ਸੱਤ ਰੰਗ ਡੋਰੀਏ, ਮੁੰਡੇ ਗੱਭਰੂ ਹਲਾ ਦੇ ਨੀ ਤੇ ਗੋਰੀਏ। ਰੰਗ ਰੂਪ ਤੇ ਹੁਸਨ ਦੇ ਤੂੰ ਹਾਲਣੇ ਨੀ ਹਰ ਥਾਂ ਤੇ ਝੰਡੇ ਗੱਡਦੀ। ਜੱਗ ਕਹਿੰਦਾ ਤੈਨੂੰ ਗਿੱਧਿਆਂ ਦੀ ਰਾਣੀ, ਤੂੰ ਭੰਗੜੇ ਦੇ ਵੱਟ ਕੱਢਦੀ। ਜੱਗ ਕਹਿੰਦਾ ਤੈਨੂੰ ਗਿੱਧਿਆਂ ਦੀ ਰਾਣੀ, ਤੂੰ ਭੰਗੜੇ ਦੇ ਵੱਟ ਕੱਢਦੀ। ਜੱਗ ਕਹਿੰਦਾ ਤੈਨੂੰ ਗਿੱਧਿਆਂ ਦੀ ਰਾਣੀ, ਤੂੰ ਭੰਗੜੇ ਦੇ ਵੱਟ ਕੱਢਦੀ।
ਜ਼ੋਰਦਾਰ ਤਾੜੀਆਂ ਬਈ, ਜ਼ੋਰਦਾਰ, ਜ਼ੋਰਦਾਰ। Thank you ਜੀ।
ਹਾਂਜੀ, ਇਹ ਸੀ ਭੰਗੜਾ ਦੁਆਬਾ ਆਰੀਆ ਸੀਨੀਅਰ ਸੈਕੰਡਰੀ ਸਕੂਲ ਦੇ ਬੱਚੇ। ਹੁਣ ਆਖਰੀ ਜਿਹੜੀ ਲਾਸਟ ਆਈਟਮ ਹੈ, ਗਿੱਧਾ।
ਹਾਂਜੀ, ਬਿਲਕੁਲ ਮੈਮ ਜੀ, ਗਿੱਧਾ ਵੀ ਮੰਚ ਤੋਂ ਆਪਾਂ ਨੇ ਪਰਫਾਰਮ ਕਰਾਉਣਾ, ਤੇ ਮੈਂ ਉਸ ਤੋਂ ਪਹਿਲਾਂ ਰਿਕੁਐਸਟ ਕਰੂੰਗਾ ਜੀ ਕਿ ਸਰਦਾਰ ਬਲਵੀਰ ਸਿੰਘ ਚੀਮਾ ਜੀ, ਉਹਨਾਂ ਦਾ ਜੋ ਸਨਮਾਨ ਚਿੰਨ੍ਹ ਹੈ ਉਹ ਸ਼੍ਰੀ ਦੀਪ ਕੁਮਾਰ ਦੀਪੂ ਜੀ, ਉਹਨਾਂ ਨੂੰ ਅਸੀਂ ਦੇਵਾਂਗੇ। ਪਲੀਜ਼ ਉਹ ਉੱਥੇ ਪਹੁੰਚਦਾ ਕਰ ਦੇਣਗੇ। ਐਮਸੀ ਸਾਹਿਬ ਸ਼੍ਰੀ ਦੀਪਕ ਕੁਮਾਰ ਜੀ ਦੀਪੂ ਜੀ, ਮੈਂ ਰਿਕੁਐਸਟ ਕਰੂੰਗਾ ਕਿ ਉਹ ਮੰਚ ਤੇ ਆਉਣ ਪਲੀਜ਼। ਸੋ ਮੈਮ ਜੀ।